ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਅੱਜ ਦੇ ਸ਼ਲੋਕ ਵਿੱਚ ਬੜਾ ਪਿਆਰਾ ਬਚਨ ਆਖਦੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਹੇ ਪ੍ਰਾਣੀ, ਇਹ ਜਿਹੜਾ ਜੀਵ ਹੈ, ਇਹ ਇੱਕ ਜਗ੍ਹਾ ਤੇ ਟਿਕਦਾ ਨਹੀਂ। ਮਹਾਰਾਜ ਕਹਿੰਦੇ ਦੌੜਦਾ ਹੈ ਤੇ ਸਾਰੀ ਜ਼ਿੰਦਗੀ ਦੌੜਦਾ ਹੈ। ਆਖਿਆ ਜੀ ਮਹਾਰਾਜ, ਇਹ ਨਾਮ ਸਿਮਰਨ ਭਜਨ ਬੰਦਗੀ ਵਾਸਤੇ ਦੌੜਦਾ ਹੈ? ਪਾਤਸ਼ਾਹ ਜੀ ਕਹਿੰਦੇ ਨਹੀਂ, ਮਨੁੱਖ ਦਾ ਮਨ ਜਿਹੜਾ ਹੈ, ਇਹ ਸਿਰਫ ਧਨ ਪਦਾਰਥਾਂ ਵਾਸਤੇ ਦੌੜਦਾ ਹੈ, ਮਾਇਆ ਦੇ ਵਾਸਤੇ ਦੌੜਦਾ ਹੈ। ਇਕੱਲਾ ਮਨ ਹੀ ਨਹੀਂ, ਜਦੋਂ ਮਨ ਨੂੰ ਇਸ ਗੱਲ ਦਾ ਪਤਾ ਲੱਗੇ ਵੀ ਫਲਾਨੀ ਜਗ੍ਹਾ ਤੋਂ ਧਨ ਪਦਾਰਥ ਦੌਲਤ ਮਿਲੇਗੀ, ਤੇ ਉਸ ਜਗ੍ਹਾ ਦੇ ਉੱਪਰ ਮਨੁੱਖ ਦਾ ਦੌੜਦਾ ਦੌੜਦਾ ਤਨ ਵੀ ਚਲਿਆ ਜਾਂਦਾ। ਤੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਆਖਦੇ ਨੇ, ਜੇ ਤੇ ਮਨੁੱਖ ਅਕਾਲ ਪੁਰਖ ਜੀ ਦੇ ਹੁਕਮ ਦੇ ਮੁਤਾਬਕ ਆਪਣੀ ਕਿਰਤ ਕਰਦਾ ਹੈ ਤੇ ਕਿਰਤ ਦੇ ਨਾਲ ਨਾਮ ਸਿਮਰਨ ਵੀ ਕਰਦਾ ਹੈ, ਫਿਰ ਤੇ ਮਨੁੱਖ ਦਾ ਜੀਵਨ ਸਫਲ ਹੈ। ਤੇ ਜੇ ਸਾਰੀ ਜ਼ਿੰਦਗੀ ਸਿਰਫ ਮਾਇਆ ਦੇ ਕਰਕੇ ਦੌੜਦਾ ਰਿਹਾ, ਅਕਾਲ ਪੁਰਖ ਜੀ ਦਾ ਨਾਮ ਨਹੀਂ ਜਪਿਆ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਫਿਰ ਮੈਂ ਇਹਨੂੰ ਆਖਦਾ ਕਿ ਇਹ ਜੀਵ ਮੂਰਖ ਹੈ। ਫਿਰ ਸਮਝੋ, ਜੇ ਤਾਂ ਮਨੁੱਖ ਕਿਰਤ ਕਰਦਾ ਤੇ ਕਿਰਤ ਦੇ ਨਾਲ ਨਾਲ ਕਰਤੇ ਨੂੰ ਵੀ ਚੇਤੇ ਕਰਦਾ ਹੈ, ਅਕਾਲ ਪੁਰਖ ਨੂੰ ਚੇਤੇ ਕਰਦਾ ਹੈ, ਤੇ ਫਿਰ ਤੇ ਜੀਵਨ ਪ੍ਰਵਾਨ ਹੈ। ਪਰ ਜੇ ਮਨੁੱਖ ਜਨਮ ਤੋਂ ਲੈ ਕੇ ਮਰਨ ਤੱਕ ਸਾਰੀ ਜ਼ਿੰਦਗੀ ਕਿਰਤ ਹੀ ਕਰਦਾ ਰਿਹਾ ਤੇ ਕਿਰਤ ਦੇ ਨਾਲ ਨਾਲ ਇਹਨੇ ਕਰਤੇ ਨੂੰ ਨਹੀਂ ਚੇਤੇ ਕੀਤਾ, ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਮੂਰਖ ਹੈ। ਬੜਾ ਪਿਆਰਾ ਬਚਨ ਪਾਤਸ਼ਾਹ ਨੇ ਆਖਿਆ, ਮਾਇਆ ਕਾਰਨ ਧਾਵਹੀ। ਧਾਵਹੀ ਦਾ ਅਰਥ ਹੈ ਦੌੜਨਾ। ਮਹਾਰਾਜ ਕਹਿੰਦੇ ਮਨੁੱਖ ਦੌੜਦਾ ਹੈ ਤੇ ਕਾਹਦੇ ਵਾਸਤੇ? ਆਖਦੇ ਨੇ ਮਾਇਆ ਦੇ ਵਾਸਤੇ। ਫਿਰ ਪਾਤਸ਼ਾਹ ਜੀ ਕਹਿੰਦੇ ਮੂਰਖ ਲੋਗ ਅਜਾਣ। ਜੇ ਮਨੁੱਖ ਇਕੱਲੀ ਮਾਇਆ ਵਾਸਤੇ ਹੀ ਦੌੜਦਾ ਹੈ, ਧਨ ਪਦਾਰਥਾਂ ਵਾਸਤੇ ਦੌੜਦਾ ਹੈ, ਤੇ ਪਾਤਸ਼ਾਹ ਜੀ ਕਹਿੰਦੇ ਫਿਰ ਇਹ ਮੂਰਖ ਹੈ। ਤੇ ਨਾਲ ਮਹਾਰਾਜ ਨੇ ਆਖਿਆ, ਇਹ ਆਪਣੇ ਆਪ ਨੂੰ ਭਾਵੇਂ ਕਵੇ ਵੀ ਮੈਂ ਬਹੁਤ ਸਿਆਣਾ ਵਾਂ, ਪਰ ਸਿਆਣਾ ਨਹੀਂ, ਫਿਰ ਇਹ ਅਜਾਣ ਹੈ, ਇਹ ਅਗਿਆਨੀ ਹੈ। ਫਿਰ ਮਹਾਰਾਜ ਨੇ ਆਖਿਆ, ਇਹ ਸਿਆਣਾ ਨਹੀਂ। ਉਂਝ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਵਿੱਚ ਨਾ ਭਗਤ ਸਾਹਿਬ ਜੀ ਨੇ ਇੱਕ ਥਾਂ ਤੇ ਬੜਾ ਪਿਆਰਾ ਬਚਨ ਆਖਿਆ, ਕਹਿਣ ਲੱਗੇ, ਇਹ ਮਨੁੱਖ ਜਿਹੜਾ ਦੌੜਦਾ ਫਿਰਦਾ ਹੈ ਨਾ, ਨੱਚਦਾ ਟੱਪਦਾ ਫਿਰਦਾ ਹੈ ਸੰਸਾਰ ਦੇ ਵਿੱਚ, ਇਹਨੂੰ ਮਾਇਆ ਦੌੜਾਈ ਫਿਰਦੀ ਹੈ, ਮਾਇਆ ਨਚਾਈ ਫਿਰਦੀ ਹੈ, ਮਾਇਆ ਟਪਾਈ ਫਿਰਦੀ ਹੈ। ਧਨ ਪਦਾਰਥ ਤਾਂ ਗਏ ਹੀ, ਹੋਰ ਵੀ ਕਈ ਪ੍ਰਕਾਰ ਦੀ ਮਾਇਆ, ਜਿਹਨੂੰ ਪਾਤਸ਼ਾਹ ਜੀ ਬਾਣੀ ਵਿੱਚ ਆਖਦੇ ਨੇ। ਪਾਤਸ਼ਾਹ ਜੀ ਕਹਿੰਦੇ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਮਹਾਰਾਜ ਕਹਿੰਦੇ, ਵੇਖੋ ਵੀ ਹੈ ਤੇ ਮਿੱਟੀ ਦਾ ਪੁਤਲਾ, ਸਰੀਰ ਸਾਰਿਆਂ ਦਾ ਮਿੱਟੀ ਦਾ ਪੁਤਲਾ ਹੀ ਆ, ਤੇ ਪਰ ਵੇਖੋ ਵੀ ਨੱਚਦਾ ਕਿਵੇਂ, ਦੌੜਦਾ ਕਿਵੇਂ ਹੈ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ। ਮਹਾਰਾਜ ਨੇ ਆਖਿਆ, ਨੇਤਰਾਂ ਨਾਲ ਦੇਖਦਾ ਵੀ ਹੈ, ਇਹ ਪੁਤਲਾ ਹੈ ਭਾਵੇਂ, ਪਰ ਇਹਨੂੰ ਦੀਂਹਦਾ ਨੇਤਰਾਂ ਦੇ ਨਾਲ, ਕੰਨਾਂ ਨਾਲ ਸੁਣਦਾ ਵੀ ਆ, ਰਸਨਾ ਤੋਂ ਬੋਲਦਾ ਵੀ ਆ। ਦੇਖੈ ਦੇਖੈ ਸੁਣੈ ਬੋਲੇ, ਫਿਰ ਆਖਦੇ ਦੌਰਿਓ ਫਿਰਤ ਹੈ। ਸਾਰਾ ਜ਼ਿੰਦਗੀ ਦੌੜਦਾ ਫਿਰਦਾ ਕਿ ਧਨ ਵਾਸਤੇ। ਧਨ ਮਾੜਾ ਨਹੀਂ, ਕਿਰਤ ਮਾੜੀ ਨਹੀਂ, ਪਰ ਧਨ ਦੇ ਨਾਲ ਮਨੁੱਖ ਕੋਲ ਧਰਮ ਵੀ ਚਾਹੀਦਾ ਹੈ। ਅੱਜ ਮਨੁੱਖ ਕੋਲ ਧਨ ਦਾ ਘਾਟਾ ਨਹੀਂ, ਅੰਬਾਰ ਲੱਗੇ ਪਏ ਨੇ ਦੁਨਿਆਵੀ ਲੋਕਾਂ ਦੇ ਕੋਲ, ਪਰ ਧਰਮ ਦਾ ਘਾਟਾ ਹੈ। ਇੰਨਾ ਘਾਟਾ ਹੈ ਕਿ ਮਨੁੱਖ ਧਰਮ ਦੇ ਨਾਮ ਤੇ ਕਹਿੰਦਾ ਹੈ ਵੀ ਬਾਬਾ ਜੀ ਬਹੁਤ ਠੰਡ ਬੜੀ ਜ਼ਿਆਦੀ ਹੈ, ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ, ਨਹੀਂ ਨਿਕਲਦੇ ਮਨੁੱਖ। ਪਰ ਜੇ ਪਤਾ ਲੱਗੇ ਵੀ ਘਰੋਂ ਨਿਕਲਿਆ ਮਾਇਆ ਮਿਲਣੀ ਹੈ, ਫਿਰ ਕਹਿੰਦਾ ਠੰਡ ਤੇ ਆਉਂਦੀ ਜਾਂਦੀ ਰਹਿੰਦੀ, ਕੀ ਕਰੀਏ, ਜਾਣਾ ਹੀ ਪੈਂਦਾ ਵਾ। ਇਹ ਮਨੁੱਖ ਦਾ ਸੁਭਾਅ ਹੈ ਕਿ ਜੇ ਧਰਮ ਕਮਾਉਣਾ ਹੈ, ਫਿਰ ਮਨੁੱਖ ਆਖਦਾ ਬਹੁਤ ਬਹੁਤ ਬਰਫ਼ ਪੈ ਰਹੀ ਆ ਜੀ, ਕਿੱਧਰ ਜਾਈਏ? ਲੇਕਿਨ ਜੇ ਧਨ ਕਮਾਉਣਾ ਹੈ ਤੇ ਬਰਫ਼ ਦੇ ਵਿੱਚ ਵੀ ਚਲਾ ਜਾਂਦਾ। ਇਹਦਾ ਮਤਲਬ ਇਹ ਕਿ ਮਨੁੱਖ ਧਨ ਵਾਲੇ ਪਾਸੇ ਤੇ ਜਾਂਦਾ ਹੈ ਮਨ, ਲੇਕਿਨ ਧਰਮ ਵਾਲੇ ਪਾਸੇ ਨਹੀਂ ਜਾਂਦਾ। ਕਿਉਂ? ਕਿਉਂਕਿ ਧਰਮ ਦੀ ਖਿੱਚ ਕੋਈ ਨਹੀਂ। ਫਿਰ ਸਮਝੋ, ਤਾਂ ਕਰਕੇ ਮਹਾਰਾਜ ਆਖਦੇ ਨੇ, ਪਾਤਸ਼ਾਹ ਜੀ ਕਹਿੰਦੇ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਵੇਖੋ ਇਹ ਮਿੱਟੀ ਦਾ ਪੁਤਲਾ, ਇਹ ਸਰੀਰ ਤੇ ਕਿਵੇਂ ਨੱਚਦਾ ਫਿਰਦਾ ਹੈ। ਉਂਝ ਜਿਹੜੇ ਆਮ ਸੰਸਾਰ ਵਿੱਚ ਮਨੁੱਖ ਪੁਤਲੇ ਬਣਾਉਂਦਾ ਨਾ, ਉਹਨਾਂ ਵਿੱਚ ਜਾਨ ਨਹੀਂ ਹੁੰਦੀ, ਉਹਨਾਂ ਪੁਤਲਿਆਂ ਨੂੰ ਦੀਂਹਦਾ ਨਹੀਂ, ਉਹਨਾਂ ਪੁਤਲਿਆਂ ਨੂੰ ਸੁਣਦਾ ਨਹੀਂ, ਤੇ ਉਹ ਪੁਤਲੇ ਬੋਲ ਨਹੀਂ ਸਕਦੇ। ਪਾਤਸ਼ਾਹ ਜੀ ਕਹਿੰਦੇ, ਇਹ ਮਿੱਟੀ ਦਾ ਪੁਤਲਾ ਏਦਾਂ ਦਾ ਵਾ ਵੀ ਇਹਨੂੰ ਸੁਣਦਾ ਵੀ ਆ, ਇਹ ਵੇਖਦਾ ਵੀ ਆ ਤੇ ਇਹ ਬੋਲਦਾ ਵੀ ਆ। ਦੇਖੈ ਦੇਖੈ ਸੁਣੈ ਬੋਲੇ। ਫਿਰ ਪਾਤਸ਼ਾਹ ਜੀ ਕਹਿੰਦੇ, ਦੌਰਿਓ ਫਿਰਤ ਹੈ, ਸਾਰੀ ਦਿਹਾੜੀ ਭੱਜਾ ਫਿਰਦਾ ਹੈ। ਫਿਰ ਅੱਗੇ ਮਹਾਰਾਜ ਕਹਿੰਦੇ, ਇਕੱਲਾ ਭੱਜਾ ਨਹੀਂ ਫਿਰਦਾ, ਇਹਦਾ ਸੁਭਾਅ ਜਿਹੜਾ ਹੈ ਉਹ ਵੀ ਮਾਇਆ ਦੇ ਨਾਲ ਹੀ ਚੱਲਦਾ ਵਾ, ਧਨ ਦੇ ਨਾਲ ਹੀ ਚੱਲਦਾ ਵਾ। ਕਿਵੇਂ? ਪਾਤਸ਼ਾਹ ਜੀ ਕਹਿੰਦੇ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਮਹਾਰਾਜ ਕਹਿੰਦੇ, ਜਦੋਂ ਇਹਨੂੰ ਕੁਝ ਪ੍ਰਾਪਤ ਹੋ ਜਾਏ ਨਾ, ਉਦੋਂ ਇਹ ਸ਼ੁਕਰ ਨਹੀਂ ਕਰਦਾ ਵੀ ਚਲੋ ਜੇ ਧਨ ਮਿਲ ਗਿਆ ਤੇ ਦਾਤੇ ਦਾ ਸ਼ੁਕਰ ਕਰ ਲਈਏ, ਕੋਈ ਦਾਤ ਦਿੱਤੀ ਇਹਨੇ। ਫਿਰ ਮਹਾਰਾਜ ਆਖਦੇ ਇਹ ਗਰਬ ਕਰਦਾ ਹੈ। ਗਰਬ ਮਤਲਬ ਹੰਕਾਰ ਕਰਦਾ ਵਾ, ਇਹ ਹੰਕਾਰੀ ਹੋ ਜਾਂਦਾ ਵੀ ਮੈਂ ਆਹ ਕੰਮ ਕੀਤਾ।
ਤੇ ਜੇ ਕੁਝ ਸਮੇਂ ਬਾਅਦ ਉਹੀ ਚੀਜ਼ ਚਲੀ ਜਾਵੇ, ਮਹਾਰਾਜ ਕਹਿੰਦੇ, ਜਬ ਕਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਫਿਰ ਮਹਾਰਾਜ ਕਹਿੰਦੇ, ਜਿਹੜਾ ਧਨ ਪਦਾਰਥ ਪ੍ਰਾਪਤ ਕੀਤਾ ਤੇ ਇਹਨੇ ਹੰਕਾਰ ਕਰ ਲਿਆ, ਤੇ ਜੇ ਉਹੀ ਵਸਤੂ ਕੁਝ ਸਮੇਂ ਦੇ ਬਾਅਦ ਇਸ ਜੀਵ ਦੇ ਕੋਲੋਂ ਚਲੀ ਗਈ, ਕਿਸੇ ਕਾਰਨ ਉਹ ਚਲੀ ਗਈ, ਹੱਥ ਵਿੱਚੋਂ ਨਿਕਲ ਗਈ, ਤੇ ਫਿਰ ਰੋਣ ਬਹਿ ਜਾਂਦਾ ਵਾ। ਕਹਿੰਦਾ, ਬੜੀ ਮਿਹਨਤ ਨਾਲ ਕਮਾਇਆ ਸੀ, ਪਰ ਹੁਣ ਕੀ ਕਰਾਂ, ਰੋਣ ਲੱਗ ਪੈਂਦਾ ਫਿਰ। ਮਹਾਰਾਜ ਕਹਿੰਦੇ, ਜਬ ਕਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਫਿਰ ਵਿਰਲਾਪ ਸ਼ੁਰੂ ਕਰ ਦਿੰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ ਆਖਦੇ ਨੇ, ਮੇਰੇ ਮਨ, ਤੂੰ ਇਸ ਤੋਂ ਅੱਗੇ ਤੁਰ। ਕੁਛ ਵਸਤੂ ਪ੍ਰਾਪਤ ਹੋ ਗਈ ਤੇ ਤੈਨੂੰ ਐਂ ਲੱਗਾ ਵੀ ਮੈਂ ਪ੍ਰਾਪਤ ਕਰ ਲਈ ਆ, ਤੇ ਕੁਛ ਵਸਤੂ ਤੇਰੇ ਕੋਲ ਚਲੀ ਗਈ ਤੇ ਐਂ ਲੱਗਾ ਵੀ ਦੂਜੇ ਦੀ ਗਲਤੀ ਨਾਲ ਚਲੀ ਗਈ। ਮਹਾਰਾਜ ਕਹਿੰਦੇ, ਪਤਾ ਕੀ ਹੁੰਦਾ ਹੈ? ਇਸ ਕਰਕੇ ਕਿਉਂਕਿ ਮਨੁੱਖ ਦੇ ਮਨ ਅੰਦਰ ਭਰਮ ਹੈ, ਇਹ ਸੰਸਾਰ ਨੂੰ ਸੱਚ ਮੰਨ ਕੇ ਬੈਠਾ। ਇਹਨੂੰ ਐਂ ਲੱਗਦਾ ਵੀ ਸੰਸਾਰ ਹੀ ਸੱਚ ਹੈ, ਸੰਸਾਰ ਤੋਂ ਅੱਗੇ ਹੋਰ ਕੁਝ ਨਹੀਂ। ਬਾਣੀ ਵਿੱਚ ਮਹਾਰਾਜ ਨੇ ਫਿਰ ਮਨੁੱਖ ਦੇ ਮਨ ਨੂੰ ਹਲੂਣਾ ਦੇ ਕੇ ਆਖਿਆ, ਕਹਿੰਦੇ, ਭੱਬਾ ਭਰਮ ਮਿਟਾਵੋ ਆਪਣਾ। ਭੱਬੇ ਅੱਖਰ ਦੇ ਵਿੱਚ 52 ਅੱਖਰੀ ਦਾ ਪਾਠ ਕਰੋ ਨਾ। ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮੇਰੇ ਮਨ, ਤੇਰਾ ਭਰਮ ਆ, ਜਿਹੜਾ ਤੈਨੂੰ ਐਉਂ ਲੱਗਦਾ ਨਾ ਕਿ ਸੰਸਾਰ ਸੱਚ ਹੈ, ਸਦੀਵ ਕਾਲ ਰਹਿਣਾ ਵਾ, ਸੰਸਾਰ ਦੇ ਵਿੱਚ ਹੀ ਸਾਰਾ ਕੁਝ ਆ। ਮਹਾਰਾਜ ਕਹਿੰਦੇ, ਇਹ ਤੇਰਾ ਭਰਮ ਆ ਤੇ ਇਸ ਭਰਮ ਨੂੰ ਜ਼ਿੰਦਗੀ ਚੋਂ ਮਿਟਾ। ਭੱਬਾ ਭਰਮ ਮਿਟਾਵੋ ਆਪਣਾ, ਇਹੋ ਸੰਸਾਰ ਸਗਲ ਗਏ ਸੁਪਨਾ। ਮਹਾਰਾਜ ਕਹਿੰਦੇ, ਇੱਕ ਨਹੀਂ, ਮੈਂ ਤੁਹਾਨੂੰ ਇੱਕ ਵਸਤੂ ਨਹੀਂ ਕਹਿੰਦਾ ਕਿ ਧਨ ਪਦਾਰਥ, ਸੰਸਾਰ ਦੇ ਵਿੱਚ ਹੇ ਪ੍ਰਾਣੀ ਤੂੰ ਜੋ ਕੁਝ ਵੇਖਦਾ ਹੈ ਨਾ, ਇਹ ਸਾਰੇ ਦਾ ਸਾਰਾ ਇੱਕ ਸੁਪਨਾ ਵਾ। ਜਿਵੇਂ ਆਪਾਂ ਸੁੱਤੇ ਰਾਤ ਤੇ ਇੱਕ ਸੁਪਨਾ ਆਇਆ, ਤੇ ਸੁਪਨੇ ਦੇ ਵਿੱਚ ਜਿਹੜੀਆਂ ਚੀਜ਼ਾਂ ਆਪਾਂ ਨੂੰ ਮਿਲੀਆਂ ਜਾਂ ਜਿਹੜੇ ਜੀਵਾਂ ਨੂੰ ਆਪਾਂ ਮਿਲੇ ਜਾਂ ਜੋ ਕੁਝ ਆਪਾਂ ਨੂੰ ਪ੍ਰਾਪਤ ਹੋਇਆ ਜਾਂ ਜੋ ਕੁਝ ਆਪਣੇ ਤੋਂ ਗਵਾਚ ਗਿਆ, ਆਪਾਂ ਨੂੰ ਸੱਚ ਭਾਸਦਾ ਵਾ, ਕਿਉਂਕਿ ਸੁੱਤੇ ਆ। ਪਰ ਜਦੋਂ ਨੇਤਰ ਖੁੱਲ੍ਹੇ ਤੇ ਨੇਤਰ ਖੁੱਲ੍ਹਦਿਆਂ ਸਾਰ ਮਨੁੱਖ ਨੂੰ ਪਤਾ ਲੱਗ ਗਿਆ ਵੀ ਨਹੀਂ, ਤੇ ਇਹ ਤੇ ਭੁਲੇਖਾ ਸੀ, ਇਹ ਤੇ ਭੁਲੇਖਾ ਹੈ ਮੇਰਾ, ਸੁਪਨਾ ਸੀ ਤੇ ਖਤਮ ਹੋ ਗਿਆ ਹੈ। ਮਹਾਰਾਜ ਨੇ ਤਾਂ ਕਰਕੇ ਆਖਿਆ, ਮੇਰੇ ਮਨ ਯਾਦ ਰੱਖ, ਇੱਕ ਉਹ ਸੁਪਨਾ ਹੈ ਜੋ ਬੰਦੇ ਨੂੰ ਨੇਤਰ ਬੰਦ ਕਰਕੇ ਆਉਂਦਾ ਵਾ, ਜਦੋਂ ਨੇਤਰ ਖੁੱਲ੍ਹਦੇ ਉਦੋਂ ਗਿਆਨ ਹੋ ਜਾਂਦਾ ਹੈ। ਇੱਕ ਸੰਸਾਰ ਐਸਾ ਸੁਪਨਾ ਹੈ ਵੀ ਇਹ ਨੇਤਰਾਂ ਖੁੱਲ੍ਹਿਆਂ ਤੇ ਸੁਪਨਾ ਆ ਰਿਹਾ ਹੈ, ਤੇ ਜਦੋਂ ਨੇਤਰ ਬੰਦ ਹੋ ਜਾਣਗੇ ਨਾ ਸਦੀਵ ਕਾਲ ਵਾਸਤੇ, ਉਦੋਂ ਇਹਨੂੰ ਪਤਾ ਲੱਗੇਗਾ ਵੀ ਇਹ ਸੁਪਨਾ ਹੀ ਹੈ। ਮਹਾਰਾਜ ਬਾਣੀ ਚ ਆਖਦੇ ਨੇ, ਭੱਬਾ ਭਰਮ ਮਿਟਾਵੋ ਆਪਣਾ, ਏਹਾ ਸੰਸਾਰ ਸਗਲ ਹੈ ਸੁਪਨਾ। ਤੇ ਆਖਿਆ ਮਹਾਰਾਜ ਕਿ ਬੰਦੇ ਭਰਮ ਚ ਪਏ? ਪਾਤਸ਼ਾਹ ਜੀ ਕਹਿੰਦੇ ਨਹੀਂ, ਭਰਮੇ ਸੁਰ ਨਰ ਦੇਵੀ ਦੇਵਾ।
ਪਾਤਸ਼ਾਹ ਜੀ ਕਹਿੰਦੇ ਨੇ ਸੁਰ, ਸੁਰ ਦਾ ਅਰਥ ਹੈ ਦੇਵਤਾ। ਮਹਾਰਾਜ ਆਖਦੇ ਨੇ ਇਕੱਲਾ ਮਨੁੱਖ ਹੀ ਇਸ ਭਰਮ ਵਿੱਚ ਨਹੀਂ, ਦੇਵਤਾ ਵੀ ਭਰਮ ਵਿੱਚ। ਹੁਣ ਤੁਸੀਂ ਆਖੋਗੇ ਵੀ ਦੇਵਤਾ ਵੀ ਭਰਮ ਵਿੱਚ ਆ, ਦੇਵਤੇ ਦੀ ਤੇ ਸੰਸਾਰ ਪੂਜਾ ਕਰਦਾ ਵਾ, ਦੇਵਤੇ ਨੂੰ ਤੇ ਲੋਕ ਮੱਥੇ ਟੇਕਦੇ ਆ, ਦੇਵਤਿਆਂ ਦੇ ਅਗਾੜੀ ਤੇ ਅਰਦਾਸਾਂ ਕੀਤੀਆਂ ਜਾਂਦੀਆਂ, ਤੇ ਉਹ ਵੀ ਭਰਮ ਵਿੱਚ ਹੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਹਾਂ, ਉਹ ਭਰਮ 'ਚ ਹੀ ਨੇ। ਅਸਲ ਵਿਦਵਾਨ ਇਹਦਾ ਅਰਥ ਕਰਦੇ ਨੇ ਵੀ ਦੇਵਤਾ ਜਿਹੜਾ ਹੈ, ਇਹ ਉਹ ਹੈ ਜਿਹੜਾ ਪਰਮਾਤਮਾ ਵਾਲੇ ਪਾਸੇ ਚੱਲਿਆ ਤੇ ਗਏ, ਪਰ ਪਰਮਾਤਮਾ ਵਿੱਚ ਅਜੇ ਅਭੇਦ ਨਹੀਂ ਹੋਇਆ। ਗੱਲ ਵਲ ਵਿੱਚ ਆ ਗਈ ਨਾ, ਰੱਬ ਵਾਲੇ ਪਾਸੇ ਤੁਰਿਆ ਗਿਆ, ਬੰਦਗੀ ਕਰਦਾ ਗਿਆ, ਪਰ ਪਰਮਾਤਮਾ ਨਾਲ ਉਹਦੀ ਅਭੇਦਤਾ ਹੋਈ ਨਹੀਂ, ਪਰਮਾਤਮਾ ਤੋਂ ਅਜੇ ਉਰੇ ਗਏ, ਪਰਮਾਤਮਾ ਤੋਂ ਅਜੇ ਉਰੇ ਸੀ, ਸਰੀਰ ਮੁੱਕ ਗਿਆ, ਪਰਮਾਤਮਾ 'ਚ ਨਹੀਂ ਅਭੇਦ ਹੋਇਆ। ਤੇ ਮਹਾਰਾਜ ਆਖਦੇ ਨੇ ਫਿਰ ਉਹ ਭਰਮ ਦੇ ਵਿੱਚ ਹੀ ਅਜੇ ਮੁਕਤੀ ਨਹੀਂ ਹੋਈ। ਵੇਖੋ ਪਿਆਰਾ ਬਾਣੀ ਦਾ ਬਚਨ, ਭਰਮੇ ਸੁਰ ਦੇਵਤਾ, ਨਰ ਮਨੁੱਖ, ਭਰਮੇ ਸੁਰ ਨਰ ਦੇਵੀ ਦੇਵਾ। ਮਹਾਰਾਜ ਨੇ ਆਖਿਆ ਦੇਵੀਆਂ ਤੇ ਦੇਵਤੇ ਤੇ ਮਨੁੱਖ ਇਹ ਸਾਰੇ ਭਰਮ 'ਚ ਹੀ ਤੁਰੇ ਫਿਰਦੇ ਆ। ਭਰਮੇ ਸਿੱਧ ਸਾਧਕ ਬ੍ਰਹਮੇਵਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਿੰਨੇ ਸਿੱਧ ਨੇ, ਜਿਨ੍ਹਾਂ ਕੋਲ ਰਿੱਧੀਆਂ ਸਿੱਧੀਆਂ ਆ ਗਈਆਂ, ਉਹੀ ਭਰਮ ਦੇ ਵਿੱਚ ਹੀ ਆ। ਗੁਰੂ ਨਾਨਕ ਮਹਾਰਾਜ ਨੂੰ ਵੀ ਬੇਅੰਤ ਸਿੱਧ ਮਿਲੇ, ਉਹਨਾਂ ਕੋਲ ਰਿੱਧੀ ਸਿੱਧੀ ਆ ਗਈ ਤੇ ਰਿੱਧੀ ਸਿੱਧੀ ਦੇ ਨਾਲ ਲੋਕਾਂ ਨੂੰ ਆਪਣੇ ਪਿੱਛੇ ਲਾਉਣ ਲੱਗ ਪਏ, ਮੱਥੇ ਟਿਕਾਉਣ ਲੱਗ ਪਏ। ਕਿਉਂ? ਕਿਉਂਕਿ ਇੱਕ ਭਰਮ ਆ ਵੀ ਜੇ ਸਾਡੀ ਪੂਜਾ ਹੋਵੇਗੀ ਅਸੀਂ ਵੱਡੇ ਹੋਵਾਂਗੇ। ਮਹਾਰਾਜ ਨੇ ਆਖਿਆ ਭਰਮ ਨੇ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਭਰਮੇ ਸਿੱਧ ਸਾਧਕ, ਸਾਧਕ ਦਾ ਅਰਥ ਹੈ ਜਿਹੜਾ ਸਾਧਨਾ ਕਰਦਾ, ਤਪੱਸਿਆ ਕਰਦਾ ਹੈ। ਮਹਾਰਾਜ ਕਹਿੰਦੇ ਤਪੱਸਿਆ ਤੇ ਕਰ ਰਿਹਾ ਹੈ, ਸਾਧਨਾ ਤੇ ਕਰ ਰਿਹਾ ਹੈ, ਪਰ ਅਜੇ ਭਰਮ ਦੇ ਵਿੱਚ ਹੈ, ਮਨ ਅੰਦਰ ਭਰਮ ਹੈ ਜੇ। ਭਰਮੇ ਸਿੱਧ ਸਾਧਕ ਸੋ ਦੇਵਾ। ਫਿਰ ਮਹਾਰਾਜ ਕਹਿੰਦੇ ਭਰਮ ਭਰਮ ਮਾਨੁਖ ਡਹਿਕਾਏ। ਪਾਤਸ਼ਾਹ ਜੀ ਕਹਿੰਦੇ ਭਰਮ ਦੇ ਵਿੱਚ ਪੈ ਪੈ ਕੇ ਨਾ ਵੀ ਸੰਸਾਰ ਸੱਚ ਆ, ਇਹੋ ਹੀ ਬੰਦੇ ਨੂੰ ਭਰਮ ਹੈ ਵੀ ਦੁਨੀਆ ਨਾਲ ਨਿਭਣ ਵਾਲੀ ਆ। ਮਹਾਰਾਜ ਕਹਿੰਦੇ ਇਸ ਭਰਮ ਦੇ ਵਿੱਚ ਪੈ ਪੈ ਕੇ ਮਨੁੱਖ ਸੰਸਾਰ ਵਿੱਚ ਡੁੱਬ ਗਿਆ ਹੈ। ਭਰਮ ਭਰਮ ਮਾਨੁਖ ਡਹਿਕਾਏ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਜਾ ਤੇ ਤਰੋ ਬਿਖਮ ਇਹ ਮਾਏ। ਮਹਾਰਾਜ ਕਹਿੰਦੇ ਭਾਈ ਅਸੀਂ ਤੈਨੂੰ ਆਖਦੇ ਆਂ ਦੇਵੀਆਂ, ਦੇਵਤੇ, ਸਿੱਧ, ਸਾਧਕ, ਮਨੁੱਖ, ਇਹ ਸਾਰੇ ਹੀ ਭਰਮ ਦੇ ਵਿੱਚ ਨੇ। ਤਾਂ ਕਰਕੇ ਅਸੀਂ ਤੈਨੂੰ ਆਖਦੇ ਆਂ ਵੀ ਤੂੰ ਭਰਮ ਵਿੱਚ ਨਾ ਰਹੇ, ਹੇ ਭਲਿਆ ਮਾਨਸਾ, ਤੂੰ ਰੱਬ ਦੀ ਬੰਦਗੀ ਕਰ ਤੇ ਬੰਦਗੀ ਕਰਕੇ ਸੰਸਾਰ ਤੋਂ ਪਾਰ ਹੋ ਜਾ। ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਸਮਝੀਏ।
ਕਿ ਬੰਦਗੀ ਕਰਨ ਦੇ ਨਾਲ ਮਨੁੱਖ ਪਾਰ ਕਿਵੇਂ ਹੁੰਦਾ ਹੈ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨਾ ਪਾਟਲੀ ਪੁੱਤਰ ਇੱਕ ਸ਼ਹਿਰ ਗਏ ਤੇ ਇਸ ਸ਼ਹਿਰ ਦੇ ਬਾਹਰ-ਬਾਹਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਬੈਠੇ ਹੋਏ ਆ ਤੇ ਨਾਲ ਮਹਾਰਾਜ ਜੀ ਦੇ ਭਾਈ ਮਰਦਾਨਾ ਸਾਹਿਬ ਜੀ ਨੇ। ਭਾਈ ਵੀਰ ਸਿੰਘ ਨੇ ਬੜਾ ਸੋਹਣਾ ਉੱਥੇ ਇੱਕ ਵਾਰਤਾਲਾਪ ਲਿਖਿਆ ਹੈ। ਪਾਟਲੀ ਪੁੱਤਰ ਉਹੀ ਸ਼ਹਿਰ ਹੈਗੇ ਜਿਹਨੂੰ ਅੱਜ ਕੱਲ੍ਹ ਅਸੀਂ ਸ੍ਰੀ ਪਟਨਾ ਸਾਹਿਬ ਆਖਦੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੇਲੇ ਇਹਦਾ ਨਾਮ ਇਤਿਹਾਸ ਵਿੱਚ ਪਾਟਲੀ ਪੁੱਤਰ ਆਇਆ ਹੈ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਬੈਠੇ ਹੋਏ ਆ, ਭਾਈ ਮਰਦਾਨਾ ਸਾਹਿਬ ਵੀ ਮਹਾਰਾਜ ਜੀ ਦੇ ਕੋਲ ਨੇ। ਪਤਾ ਨਹੀਂ ਕਿਹੜੀ ਵਿੱਚ ਮੌਜ ਵਿੱਚ ਆ ਕੇ ਭਾਈ ਮਰਦਾਨਾ